ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਾਨੀਆ ਪੰਨੂ। ਤੇਰਾ ਕਦ ਮੁਕਲਾਵਾ ਭਾਗਭਰੀ, ਇਹ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਔਰ gurchet chitarkar ਜੀ ਦੀ ਇਹ ਕਹਾਣੀ ਹੈ ਔਰ ਬਹੁਤ ਵਧੀਆ ਲੱਗ ਰਿਹਾ। ਇਸ ਵਿੱਚ ਮੈਂ ਬੰਸੋ ਦਾ ਕੈਰੈਕਟਰ ਕਰ ਰਹੀ ਹਾਂ। ਅਸੀਂ ਚਾਰ ਭੈਣਾਂ ਦੀ ਕਹਾਣੀ ਹੈ, ਜਿਹਦੇ ਵਿੱਚ ਰਾਜ ਧਾਲੀਵਾਲ, ਮੈਂ ਹਾਂ, ਇੱਕ ਕਰਮ ਐਕਟਰੈਸ ਹੈ ਔਰ ਇੱਕ ਮਨੀ ਐਕਟਰੈਸ ਨੇ। ਅਸੀਂ ਚਾਰ ਭੈਣਾਂ ਹਾਂ, ਸਾਡੀ ਕਹਾਣੀ ਹੈ। ਸੋ ਬਹੁਤ ਵਧੀਆ ਲੱਗ ਰਿਹਾ ਹੈ ਇਸ ਟੀਮ ਦੇ ਨਾਲ ਕੰਮ ਕਰਕੇ। ਬਹੁਤ ਐਂਟਰਟੇਨਿੰਗ ਹੈ, ਬਹੁਤ ਹੀ ਘਰੇਲੂ ਜਿਹਾ ਮਾਹੌਲ ਹੈ, ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਸੋ ਮੈਂ ਪੂਰੀ ਕਹਾਣੀ ਤਾਂ ਨਹੀਂ ਰਿਵੀਲ ਕਰ ਸਕਦੀ, because ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹ ਭਾਗਭਰੀ ਜਦੋਂ ਵੀ ਰਿਲੀਜ਼ ਹੋਵੇ, ਤੁਸੀਂ ਉਸ ਪਲੇਟਫਾਰਮ ਤੇ ਜਾ ਕੇ ਦੇਖੋ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸਟੋਰੀ ਕੀ ਹੈ, because ਬਹੁਤ ਫਨ ਹੈ, ਬਹੁਤ ਮਜ਼ਾ ਹੈ, ਬਹੁਤ ਇੰਜੋਏ ਐਂਡ ਇੱਕ ਬਹੁਤ ਹੀ ਸੋਹਣਾ ਇਮੋਸ਼ਨਲ ਮੈਸੇਜ ਵੀ ਹੈ। So thank you so much, I enjoyed lot.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਮਲ ਰਾਜਪਾਲ। ਅੱਜ ਆਪਾਂ ਹੈਗੇ ਆ ਜਿਹੜੇ ਇਸ ਪੰਜਾਬੀ ਮੂਵੀ ਦੇ ਸੈੱਟ ਤੇ, ਉਸ ਦਾ ਨਾਮ ਹੈਗਾ ਤੇਰਾ ਕਦ ਮੁਕਲਾਵਾ ਭਾਗਭਰੀ। ਇਹ ਫਿਲਮ ਲਿਖੀ ਜਿਹੜੀ ਹੈਗੀ ਆ ਬਾਈ gurchet chitarkar ਨੇ। ਤੁਸੀਂ ਦੇਖਿਆ ਹੀ ਆ ਬਾਈ gurchet chitarkar ਦੀਆਂ ਫੈਮਿਲੀ ਫਿਲਮਾਂ, ਉਹਨਾਂ ਸਾਰੀਆਂ ਦੇ ਵਿੱਚ ਆਪਣੇ ਕਰੈਕਟਰ ਵੀ ਹੁੰਦੇ ਆ। ਇਸ ਫਿਲਮ ਦੇ ਵਿੱਚ ਵੀ ਆਪਣਾ ਕਰੈਕਟਰ ਹੈਗਾ। ਮੇਰੇ ਕਰੈਕਟਰ ਦਾ ਨਾਮ ਹੈ ਮੱਖਣ ਫੌਜੀ। ਤੇ ਇਹ ਫਿਲਮ ਜਿਹੜੀ ਹੈਗੀ ਹੈ, ਪਹਿਲਾਂ ਮੈਂ ਤੁਹਾਨੂੰ ਦੱਸਾਂ ਉਹਦੇ ਵਿੱਚ ਕਿਹਨੇ ਕਿਹਨੇ ਮੇਨ ਕੰਮ ਕੀਤਾ। ਆਪਣੇ DOP ਸਾਹਿਬ ਨੇ ਸਰੂਪ ਕੈਮ, ਤੇ ਆਪਣੇ ਡਾਇਰੈਕਟਰ ਹੈਗੇ ਵਿਕਰਮ ਗਿੱਲ ਭਾਜੀ। ਤੇ ਬਾਕੀ ਜਿਹੜੇ ਫੈਮਿਲੀ ਵਾਲੀਆਂ ਆਪਣੇ ਜਿਹੜੇ ਹੁੰਦੇ ਆਪਣੇ ਕਰੈਕਟਰ ਸਾਰੇ ਫੈਮਿਲੀ ਫਿਲਮਾਂ ਦੇ ਵਿੱਚ ਤੁਸੀਂ ਆਪਣੀਆਂ ਟੈਲੀ ਫਿਲਮਾਂ ਦੇ ਵਿੱਚ ਦੇਖਦੇ ਹੋ, ਅੜਬ ਪ੍ਰਾਹੁਣਾ ਦੇ ਵਿੱਚ ਦੇਖਦੇ ਹੋ, ਢੀਠ ਜਮਾਈ ਦੇ ਵਿੱਚ ਦੇਖਦੇ ਹੋ, ਆਲਮੋਸਟ ਆਪਣੇ ਸਾਰੇ ਕਰੈਕਟਰ, ਆਪਣੀ ਸਾਰੀ ਟੀਮ ਜਿਹੜੀ ਹੈਗੀ ਆ ਉਹ ਨਾਲ ਹੈਗੀ ਆ। ਤੁਸੀਂ ਇਹ ਫੈਮਿਲੀ ਫਿਲਮਾਂ ਦੇ ਵਿੱਚ ਦੇਖਣਾ, ਘੁਚਰੂ ਕੁਲਦੀਪ ਸਿੱਧੂ, ਉਹਨੇ ਬਹੁਤ ਸੋਹਣਾ ਆਰਟ ਦਾ ਕੰਮ ਕੀਤਾ ਇਸ ਦੇ ਵਿੱਚ, ਐਕਟਿੰਗ ਵੀ ਕੀਤੀ ਹੈ। ਇਸ ਫੈਮਿਲੀ ਦਾ ਜਿਹੜਾ ਹਿੱਸਾ ਹੈਗਾ ਉਹ ਭਾਗਭਰੀ ਦੀ ਫੈਮਿਲੀ ਦਾ ਹਿੱਸਾ ਇਸ ਫਿਲਮ ਦੇ ਵਿੱਚ। ਤੇ ਬਾਈ ਵਿਕਰਮ ਗਿੱਲ ਤਾਂ ਤੁਸੀਂ ਆਪਣੀਆਂ ਫਿਲਮਾਂ ਸਾਰੀਆਂ ਉਹਨਾਂ ਦੀ ਡਾਇਰੈਕਟ ਕਰਦੇ ਆ। ਇਹ ਜਿਹੜੀ ਫੀਚਰ ਫਿਲਮ ਆਪਾਂ ਕਰ ਰਹੇ ਸੀ, ਇਹ ਵੀ ਡਾਇਰੈਕਟ ਆਪਣੇ ਬਾਈ ਵਿਕਰਮ ਗਿੱਲ ਜੀ ਨੇ ਕੀਤੀ ਹੈ। ਤੇ ਬਹੁਤ ਸੋਹਣਾ ਕਨਸੈਪਟ ਹੈ, ਚਾਰ ਭੈਣਾਂ ਦੀ ਕਹਾਣੀ ਹੈਗੀ, ਜੋ ਕਿ ਪੀਰੀਅਡ ਮੂਵੀ ਹੈਗੀ ਹੈ, ਜਿਨ੍ਹਾਂ ਦਾ ਕਿ ਵਿਆਹ ਹੋ ਜਾਂਦਾ ਪਰ ਮੁਕਲਾਵਾ ਨਹੀਂ ਜਾਂਦਾ ਹੁੰਦਾ ਕਈ ਕਈ ਸਾਲ ਪਿੱਛੇ ਪੁਰਾਣੇ ਸਮਿਆਂ ਦੇ ਵਿੱਚ, ਹੈ ਨਾ। ਤੇ ਉਹਦੇ ਆਸੇ-ਪਾਸੇ ਜਿਹੜੀ ਮੂਵੀ ਘੁੰਮਦੀ ਆ। ਮੇਰਾ ਕਰੈਕਟਰ ਜਿਹੜਾ ਮੱਖਣ ਫੌਜੀ ਹੈਗਾ, ਤੀਜੇ ਨੰਬਰ ਦੀ ਕੁੜੀ ਨਾਲ ਮੇਰਾ ਵਿਆਹ ਹੋਇਆ ਹੋਇਆ ਹੈਗਾ ਤੇ ਮੁਕਲਾਵਾ ਨਹੀਂ ਹੋਇਆ ਹੋਇਆ ਹਜੇ। ਤੇ ਚਾਰ ਕੁੜੀਆਂ ਹੁੰਦੀਆਂ ਨੇ, ਤਿੰਨ ਦੇ ਵਿਆਹ ਹੋਏ ਹੋਏ ਆ, ਮੁਕਲਾਵੇ ਨਹੀਂ ਹੋਏ ਹੁੰਦੇ। ਤੁਸੀਂ ਇਹਨਾਂ 'ਚ ਰਾਜ ਧਾਲੀਵਾਲ ਨੂੰ ਦੇਖੋਗੇ ਮੈਡਮ ਨੂੰ, ਤੇ ਸਾਨੀਆ ਪੰਨੂ ਜੀ ਹੈਗੇ ਹੈਗੇ, ਕਰਮ ਕੌਰ ਹੈਗੇ ਆ, ਇਹਨਾਂ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਮਨੀ ਹੈਗੀ ਆ ਕੁੜੀ ਆਪਣੀ, ਜਿਹੜੀ ਚੌਥੀ ਕੁੜੀ ਹੈਗੀ ਹੈਗੀ, ਤੇ ਬਹੁਤ ਸੋਹਣਾ ਕੰਮ ਸਾਰਿਆਂ ਨੇ ਕੀਤਾ ਹੈ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਬਾਈ gurchet chitarkar ਦੀਆਂ ਫਿਲਮਾਂ ਹਾਸੀ ਠੱਠੇ ਵਾਲੀਆਂ ਹੁੰਦੀਆਂ, ਐਂਡ ਦੇ ਵਿੱਚ ਕੋਈ ਸਿੱਖਿਆ ਦੇ ਕੇ ਜਾਂਦੀਆਂ ਹੁੰਦੀਆਂ। ਸੇਮ ਉਸੇ ਆਪਾਂ ਪਰੰਪਰਾ ਨੂੰ ਰੱਖਦੇ ਹੋਏ ਕਿ ਆਪਣੇ ਫਿਲਮਾਂ ਵਧੀਆ ਕਲਚਰ ਵਾਲੀਆਂ ਹੋਣ, ਲੋਕਾਂ ਨੂੰ ਪਸੰਦ ਆਉਣ ਵਾਲੀਆਂ ਹੋਣ ਤੇ ਆਪਣੇ ਪੁਰਾਣੇ ਸੱਭਿਆਚਾਰ ਨੂੰ ਦਿਖਾਉਂਦੀਆਂ ਹੋਣ, ਉਸੇ ਦੇ ਅਕੋਰਡਿੰਗ ਇਹ ਆਪਣੀ ਫੀਚਰ ਫਿਲਮ ਹੈ ਤੇਰਾ ਕਦ ਮੁਕਲਾਵਾ ਭਾਗਭਰੀ। ਤੇਰਾ ਕਦ ਮੁਕਲਾਵਾ ਭਾਗਭਰੀ ਬਹੁਤ ਸੋਹਣਾ ਕਨਸੈਪਟ ਹੈ। ਤੁਸੀਂ ਆਪਣੇ ਪੁਰਾਣੇ ਪੰਜਾਬ ਨੂੰ ਦੇਖੋਗੇ, ਬਹੁਤ ਸੋਹਣੇ ਚੁਲਬੁਲੇ ਚੁਲਬੁਲੇ ਕਰੈਕਟਰ ਦੇਖੋਗੇ, ਸਿਆਣੇ ਕਰੈਕਟਰ ਦੇਖੋਗੇ। ਤੇ ਤੁਹਾਨੂੰ ਜ਼ਿਆਦਾ ਵੇਟ ਨਹੀਂ ਕਰਾਵਾਂਗੇ, ਬਹੁਤ ਜਲਦੀ ਲੈ ਕੇ ਆ ਰਹੇ ਹਾਂ ਤੇਰਾ ਕਦ ਮੁਕਲਾਵਾ ਭਾਗਭਰੀ। Thank you so much.
ਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਫਿਲਮ ਦੇ ਵਿੱਚ ਤੇਰਾ ਕਦ ਮੁਕਲਾਵਾ ਭਾਗ ਭਰੀ, ਵਿਕਰਮ ਗਿੱਲ ਬਾਈ ਇਹਨੂੰ ਡਾਇਰੈਕਟ ਕਰ ਰਿਹਾ, ਸਰੂਪ ਕੈਮਰੇ ਤੇ ਹੈ ਔਰ gurchet chitarkar ਬਾਈ ਪ੍ਰੋਡਿਊਸ ਕਰ ਰਿਹਾ ਔਰ ਸਭ ਤੋਂ ਮੇਨ ਲੀਡ ਤੇ ਵੀ ਉਹੀ ਨੇ। ਬੜੀ ਅੱਛੀ ਸਟਾਰ ਕਾਸਟ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰਚੇਤ ਬਾਈ ਨਾਲ ਕੰਮ ਕਰਕੇ ਮੈਨੂੰ ਬਹੁਤ ਨਜ਼ਾਰਾ ਆਉਂਦਾ। ਮੇਰਾ ਫੇਵਰਟ ਆਰਟਿਸਟ ਹੈ ਔਰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਜਾਣੇ ਮਿਲ ਕੇ ਕੰਮ ਕਰਦੇ ਨੇ। ਇਸ ਸਭ ਤੋਂ ਵੱਡੀ ਪਲੱਸ ਪੁਆਇੰਟ ਗੁਰਚੇਤ ਪ੍ਰੋਡਕਸ਼ਨ ਦਾ ਇਹ ਹੈ ਕਿ ਸਾਰੇ ਪਰਿਵਾਰ ਨੂੰ ਕੰਮ ਕਰਦੇ। ਮਤਲਬ ਇਹ ਨਹੀਂ ਹੈ ਵੀ ਜੇ ਕਿਸੇ ਨੇ ਕੋਈ ਸੈੱਟ ਲਾਉਣਾ ਤਾਂ ਇੱਕ ਬੰਦਾ ਲਾਊਗਾ, ਸਾਰੇ ਬੰਦੇ ਨਾ ਮਿਲ ਕੇ ਹੈਲਪ ਕਰਦੇ ਨੇ, ਮਿਲ ਕੇ ਰੋਟੀ ਖਾਂਦੇ ਨੇ। ਬੜੇ ਸਾਦੇ ਤੇ ਸਿੰਪਲ ਤਰੀਕੇ ਨਾਲ ਇਹ ਫਿਲਮ ਬਣ ਰਹੀ ਹੈ। ਸੋ ਸਾਰੀ ਟੀਮ ਜਿਹੜੀ ਹੈ ਉਹ ਵਧਾਈ ਦੀ ਪਾਤਰ ਹੈ ਔਰ ਦੇਖਦੇ ਹਾਂ, ਹੋਪ ਸੋ ਕਿ ਫਿਲਮ ਬਹੁਤ ਸੋਹਣੀ ਬਣ ਰਹੀ ਹੈ। ਰਾਜ ਧਾਲੀਵਾਲ ਹੋਇਆ, ਹੋਰ ਬਹੁਤ ਸਾਰੇ ਕਲਾਕਾਰ ਨੇ ਪੰਜਾਬੀ ਫਿਲਮਾਂ ਨਾਲ ਜੁੜੇ ਹੋਏ, ਥੀਏਟਰ ਨਾਲ ਜੁੜੇ ਹੋਏ ਲੋਕ ਉਹ ਇਹ 'ਚ ਕੰਮ ਕਰ ਰਹੇ ਨੇ। ਸੋ ਸਭ ਨੇ ਆਪਣਾ ਆਪਣਾ ਬਹੁਤ ਵਧੀਆ ਵਧੀਆ ਕੰਮ ਕੀਤਾ ਹੈ।
ਤੁਹਾਡਾ ਆਪਣੇ ਵਿੱਚ
ਮੈਂ ਆਪਣਾ ਕਸ਼ਮੀਰੀ ਲਾਲ ਦਾ, ਜਿਸ ਤਰ੍ਹਾਂ ਪਿੰਡ ਦਾ ਇੱਕ ਟਿਪੀਕਲ ਬਾਣੀਆ ਹੁੰਦਾ, ਮੇਰਾ ਉਹ ਕਰੈਕਟਰ ਹੈ, ਮੈਂ ਉਹ ਪਲੇ ਕੀਤਾ ਹੈ ਔਰ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਣੇ ਕੰਮ ਨਾਲ ਇਨਸਾਫ ਕਰ ਸਕਾਂ। ਸੋ ਗੁਰਚੇਤ ਬਾਈ ਨਾਲ ਕੰਮ ਕਰਕੇ ਮੈਨੂੰ ਵਾਕਈ ਬਹੁਤ ਸਵਾਦ ਹੋਇਆ, ਬਹੁਤ ਸਵਾਦ ਆ ਰਿਹਾ ਮੈਨੂੰ। ਔਰ ਮਨਜੀਤ ਸਿੰਘ ਟੋਨੀ, ਜਿਨ੍ਹਾਂ ਨੇ ਬਹੁਤ ਹਿੱਟ ਫਿਲਮਾਂ ਦਿੱਤੀਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਉਹ ਵੀ ਇਸ ਫਿਲਮ ਨੂੰ ਕਾਫੀ ਸਹਿਯੋਗ ਦੇ ਕੇ ਗਏ ਨੇ ਔਰ ਅੱਗੇ ਤੋਂ ਵੀ ਉਹ ਦੇ ਰਹੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਦੇਖਦੇ ਹਾਂ ਕਿ ਭਾਗ ਭਰੀ ਫਿਲਮ ਦਰਸ਼ਕਾਂ ਦੀ ਕਸੌਟੀ ਤੇ ਉਹ ਖਰੀ ਬਿਲਕੁਲ ਉਤਰੂਗੀ ਔਰ ਬਹੁਤ ਜਲਦੀ ਸ਼ੂਟਿੰਗ ਤੋਂ ਬਾਅਦ ਫਿਰ ਉਹਦਾ ਬਾਕੀ ਦਾ ਕੰਮ ਹੋਊਗਾ, ਫਿਰ ਉਹ ਸਿਨੇਮਾ ਘਰਾਂ ਵਿੱਚ ਆਊਗੀ। ਸੋ ਬਹੁਤ ਬਹੁਤ ਸ਼ੁਕਰੀਆ ਗੁਰਚੇਤ ਬਾਈ, ਮੈਨੂੰ ਇਸ ਫਿਲਮ ਦਾ ਹਿੱਸਾ ਬਣਾਉਣ ਦੇ ਲਈ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ gurchet chitarkar। ਤੇਰਾ ਕਦ ਮੁਕਲਾਵਾ ਭਾਗ ਭਰੀ ਮੈਂ ਦੇਖੀ ਹੈ ਜੀ, ਇਹਦੇ 'ਚ ਕਰੈਕਟਰ ਵੀ ਕਰ ਰਿਹਾ ਤੇ ਪਰਿਵਾਰਿਕ ਫਿਲਮ ਹੈ, ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਫਿਲਮ ਹੈ। ਪੂਰੀ 1960 ਦੀ ਕਹਾਣੀ ਹੈ, ਬਹੁਤ ਕਮੇਡੀ ਵੀ ਹੈ ਤੇ ਬਹੁਤ ਵੱਡੇ ਵੱਡੇ ਮੈਸੇਜ ਨੇ, ਜਿਸ ਤਰ੍ਹਾਂ ਸਾਡੀਆਂ ਹਰ ਫਿਲਮਾਂ ਦੇ ਵਿੱਚ ਹੁੰਦੇ ਨੇ। ਰਾਜ ਧਾਲੀਵਾਲ, ਸਾਨੀਆ ਪੰਨੂ, ਕਰਨ ਕੌਰ, ਪਰਮ ਕੌਰ, ਹੋਰ ਵੀ ਸਾਰੇ ਆਰਟਿਸਟ ਨੇ ਜਿੰਨੇ ਵਧੀਆ ਉਹਨਾਂ ਨੇ ਕੰਮ ਕੀਤਾ। ਕਮਲ ਰਾਜਪਾਲ, ਦਮਨ ਸੰਧੂ ਤੇ ਗੁਰਸ਼ਾਨ ਸਵਾਮੀ, ਸਰਬਜੀਤ ਸਵਾਮੀ ਜੀ, ਇਹ ਸਾਰੇ ਆਰਟਿਸਟ ਇਹਦੇ ਵਿੱਚ ਕੰਮ ਕਰ ਰਹੇ ਨੇ। ਡਾਇਰੈਕਟਰ ਕਰ ਰਹੇ ਨੇ ਸਾਡੇ ਵਿਕਰਮ ਗਿੱਲ ਜੀ, ਜਿਨ੍ਹਾਂ ਨੇ ਸਾਡੀਆਂ ਪਹਿਲਾਂ ਵੀ ਸਾਰੀਆਂ ਫਿਲਮਾਂ ਡਾਇਰੈਕਟ ਕੀਤੀਆਂ ਨੇਗੀਆਂ। ਬਹੁਤ ਵਧੀਆ ਮੂਵੀ ਹੈ ਤੇ ਤੁਸੀਂ ਜ਼ਰੂਰ ਦੇਖਣਾ ਜੀ, ਤੇਰਾ ਕਦ ਮੁਕਲਾਵਾ ਭਾਗ ਭਰੀ।
ਪਹਿਲੀ ਗੱਲ ਤਾਂ ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਕਰਮ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਹੈਗੀ ਆ ਪੰਜਾਬੀ ਫਿਲਮ ਦੇ ਸੈੱਟ ਤੇ, ਜਿਸ ਦਾ ਟਾਈਟਲ ਹੈ ਤੇਰਾ ਕਦ ਮੁਕਲਾਵਾ ਭਾਗਭਰੀ। ਬਹੁਤ ਸੋਹਣਾ ਟਾਈਟਲ ਹੈ ਔਰ ਇਸ ਤੋਂ ਪਹਿਲਾਂ ਮੈਂ ਜਿੰਨੀ ਵੀ ਫਿਲਮਾਂ ਕੀਤੀਆਂ, ਉਹ ਫਿਲਮਾਂ ਨਾਲੋਂ ਇਹ ਕਹਾਣੀ ਵੱਖਰੀ ਆ, ਕਿਉਂਕਿ ਆਪਾਂ ਪੰਜਾਬ ਤੋਂ ਆ ਔਰ ਪੰਜਾਬ ਦੇ ਨਾਲ ਜਦੋਂ ਕੁਝ ਜੁੜੇ ਵਿਰਸੇ ਨਾਲ ਆਪਾਂ ਕੰਮ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦਾ। ਇਹ ਕਹਾਣੀ ਵੀ ਕੁਝ ਇਦਾਂ ਦੀ ਆ, 1960 ਦੀ ਕਹਾਣੀ ਆ। ਮੈਨੂੰ ਬਹੁਤ ਵਧੀਆ ਲੱਗਿਆ ਜਦ ਮੈਨੂੰ ਕਾਲ ਆਇਆ ਗੁਰਚੇਤ ਸਰ ਦਾ, ਉਹਨਾਂ ਨੇ ਦੱਸਿਆ ਕਿ ਅਸੀਂ ਕੁਝ ਵਿਰਸੇ ਦੇ ਜੁੜੇ ਕੁਝ ਇਦਾਂ ਕਹਾਣੀ ਲਿਖੀ ਆ ਤੇ ਤੁਸੀਂ ਕਿਰਦਾਰ ਕਰ ਰਹੇ ਹੋ। ਕਿਰਦਾਰ ਦਾ ਨਾਮ ਹੈਗਾ ਹਰਨਾਮੀ। ਇਹ ਚਾਰ ਭੈਣਾਂ ਦੀ ਕਹਾਣੀ ਆ ਔਰ ਸਾਰਿਆਂ ਦੇ ਮੇਨ ਕਿਰਦਾਰ ਹੈ। ਬਹੁਤ ਸੋਹਣੀ ਕਹਾਣੀ ਲਿਖੀ ਆ, ਬਹੁਤ ਸੋਹਣੇ ਡਾਇਲੋਗਸ ਲਿਖੇ ਨੇ। ਦੂਸਰੀ ਗੱਲ, ਮੇਰਾ ਇਸ ਕਹਾਣੀ ਦੇ ਨਾਲ ਜੁੜਨਾ ਇਸ ਕਰਕੇ ਵੀ ਹੈ ਕਿਉਂਕਿ ਜਿੰਨੇ ਵੀ ਮੈਂ ਹੁਣ ਕਹਾਣੀਆਂ ਕਰ ਰਹੀ ਹਾਂ, ਉਹਦੇ ਨਾਲੋਂ ਵੱਖਰੀ ਆ ਔਰ ਇਹ ਉਸ ਟਾਈਮ ਦੀ ਕਹਾਣੀ ਆ ਜਦੋਂ ਮੁਕਲਾਵੇ ਦਾ ਬਾਰੇ ਮੈਨੂੰ ਪਤਾ ਵੀ ਨਹੀਂ ਸੀ, ਪਰ ਜਦੋਂ ਇਹ ਕਹਾਣੀ ਨੂੰ ਮੈਂ ਸੁਣਿਆ, ਮੈਨੂੰ ਬਹੁਤ ਵਧੀਆ ਲੱਗਿਆ। ਦੂਸਰੀ ਗੱਲ, ਇਸ ਕਰਕੇ ਵੀ ਵਧੀਆ ਲੱਗਿਆ ਕਿਉਂਕਿ ਮੈਨੂੰ ਇਸ ਚੀਜ਼ਾਂ ਦੇ ਬਾਰੇ ਪਤਾ ਨਹੀਂ ਸੀ, ਕਿਉਂਕਿ ਮੇਰਾ ਜਨਮ ਪਾਲਣਾ ਚੰਡੀਗੜ੍ਹ ਤੋਂ ਆ ਔਰ ਮੈਂ ਇਸ ਕਹਾਣੀ ਦੇ ਨਾਲ ਜੁੜ ਕੇ ਮੈਨੂੰ ਇੰਨਾ ਕੁਝ ਪਤਾ ਲੱਗਿਆ ਜੋ ਮੈਨੂੰ ਪਤਾ ਨਹੀਂ ਸੀ। ਤੇ ਮੈਨੂੰ ਲੱਗਦਾ ਜਿਹੜੇ ਵੀ ਦਰਸ਼ਕ ਇਸ ਫਿਲਮ ਨੂੰ ਦੇਖਣਗੇ, ਉਹ ਆਪਣੇ ਵਿਰਸੇ ਨਾਲ ਜੁੜਨਗੇ ਕਿਤੇ ਨਾ ਕਿਤੇ ਔਰ ਬਹੁਤ ਕੁਝ ਸਿੱਖਣਗੇ। ਸੋ ਫਿਲਮ ਨੂੰ ਜ਼ਰੂਰ ਦੇਖਿਓ, ਕਿਉਂਕਿ ਸਾਨੂੰ ਆਪਣੀ ਜੜ੍ਹਾਂ ਬਾਰੇ ਪਤਾ ਹੋਣਾ ਚਾਹੀਦਾ ਸੀ ਪਹਿਲਾਂ ਕੀ ਕੀ ਹੁੰਦਾ ਸੀ, ਕੀ ਕੀ ਵਿਚਰਦਾ ਸੀ। ਸੋ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਕਨਸੈਪਟ ਦੇ ਨਾਲ ਜੁੜੀ ਹਾਂ ਔਰ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਧੰਨਵਾਦ।
ਜੀ, ਮੈਂ ਸਰੂਪ ਕੈਮ ਕੈਮਰਾਮੈਨ ਤੇ ਫਿਲਮ ਹੈ ਸਾਡੀ ਜੀ ਤੇਰਾ ਕਦ ਮੁਕਲਾਵਾ ਨਾ ਭਾਗ ਭਰੀ ਮੂਵੀ। ਇਹ ਆਪਣੇ 1960 ਦੀ ਕਹਾਣੀ ਹੈ ਜੀ, ਜੋ ਪੁਰਾਣਾ ਕਲਚਰ ਆਪਣਾ ਪਹਿਲਾਂ ਸੀ, ਜੋ ਐਡਾ ਆਪਾਂ ਕਦੇ ਦੇਖਿਆ ਵੀ ਨਹੀਂ ਸੀ ਕੀ ਕੀ ਹੁੰਦਾ ਸੀ ਉਸ ਟਾਈਮ, ਤੇ ਇੱਜ਼ਤ ਵੀ ਕਾਫੀ ਹੁੰਦੀ ਸੀਗੀ, ਸਿਰ ਤੋਂ ਕੁੜੀਆਂ ਚੁੰਨੀ ਲਾਹੁੰਦੀਆਂ ਨਹੀਂ ਸੀਗੀਆਂ। ਤੇ ਇਸ ਫਿਲਮ ਦੇ ਵਿੱਚ ਜੋ ਅਦਾਕਾਰ ਨੇ, ਜੋ ਵੀ ਐਕਟਰ ਨੇ, ਜਿਵੇਂ gurchet chitarkar ਜੀ ਹੈ, ਰਾਜ ਧਾਲੀਵਾਲ, ਸਾਨੀਆ ਪੰਨੂ, ਕਰਮ ਕੌਰ, ਮਨੀ ਤੇ ਆਪਣਾ ਕਮਲ ਰਾਜਪਾਲ, ਕੁਚਰੂ, ਜਿਹਨੂੰ ਅਸੀਂ ਕੁਚਰੂ ਜਖੇਪਲ ਵਾਲਾ ਵੀ ਕਹਿ ਦਿੰਦੇ ਆ। ਅੱਛੇ ਆਰਟਿਸਟ ਨੇ ਸਾਰੇ। ਤੇ ਸਾਡੇ ਡਾਇਰੈਕਟਰ ਸਾਹਿਬ ਵਿਕਰਮ ਗਿੱਲ ਜੀ, ਉਹਨਾਂ ਨੇ ਮਤਲਬ ਬਹੁਤ ਸੋਹਣਾ ਇਹ ਜਿੰਨੇ ਵੀ ਸੀਨ ਸਾਡੇ ਡਿਜ਼ਾਈਨ ਹੋਏ ਨੇ, ਬਹੁਤ ਸੋਹਣੇ ਹੋਏ ਨੇ। ਮੇਰਾ ਕੰਮ ਇਹ ਹੈ ਜੀ, ਮੈਂ ਜਿੰਨਾ ਕੁ ਮੈਥੋਂ ਹੁੰਦਾ ਹੈ, ਮੈਂ ਸੀਨ ਨੂੰ ਸੋਹਣਾ ਬਣਾ ਸਕਾਂ, ਉਨੀ ਕੋਸ਼ਿਸ਼ ਕਰਦਾ ਜੀ। ਬਾਕੀ ਤੁਸੀਂ ਫਿਲਮ ਦੇਖਿਓ, ਫਿਲਮ ਦੇਖ ਕੇ ਦੱਸਿਓ ਵੀ ਕਿੱਦਾਂ ਦੀ ਫਿਲਮ ਲੱਗੀ ਤੁਹਾਨੂੰ।